ਟੀਵੀ ਕੀ ਨਾਮ ਤੁਹਾਡਾ ਤੇ ਅੱਜ ਦਿਵਾਲੀ ਦੇ ਪਲਕਸ਼ ਕੀ ਕਹਿਣਾ ਚਾਹੋਗੇ ਮੇਰਾ ਨਾਮ ਐਸਡੀਓ ਵਿਸ਼ੇਖ ਤੁਮਾਰ ਜੀ ਕਿਹੜੀ ਡਿਪਾਰਟਮੈਂਟ ਚੋਂ ਚਿੱਠੀ ਲਿਖੇ ਜੀ ਇਹ ਵਾਟਰ ਰਿਸੋਰਸਸ ਡਿਪਾਰਟਮੈਂਟ ਇਰੀਗੇਸ਼ਨ ਡਿਪਾਰਟਮੈਂਟ ਸਾਚੇ ਇੱਕ ਦਿਵਾਲੀ ਆ ਮਿਸਕਰਮਾਂ ਦੇ ਭਗਵਾਨ ਵਾਲ ਵੀ ਕੀਤਾ ਸ਼ੁਭ ਤੇਰਾ ਰਿਹਾ ਇਹਦੇ ਇਹ ਕੀ ਆਪਾਂ ਮੈਸੇਜ ਦੇਣਾ ਚਾਹੁੰਦੇ ਜੀ ਮੈਂ ਬਸ ਸਾਰੇ ਸਾਰੇ ਨੂੰ ਇਹ ਕਹਿਣਾ ਚਾਹੁੰਦਾ ਕਿ ਭਗਵਾਨ ਵਾਲ ਜੀ ਦੇ ਪਰਗਟ ਦਿਵਸ ਦੀਆਂ ਦਿਵਾਲੀ ਦੀਆਂ ਤੇ ਵਿਸ਼ਖਰਮ ਦੇ ਦਿਨ ਸਾਰਿਆਂ ਨੂੰ ਲੱਖ-ਲਖ ਵਧਾਈਆਂ। ਹਰ ਸਰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਪਟਾਕੇ ਦੀਵਾਲੀ ਦੇ ਉੱਤੇ ਚਲਾ ਰਹੇ ਨੇ? ਮੇਰੇ ਵੱਲੋਂ ਸਾਰਿਆਂ ਨੂੰ ਮੈਸੇਜ ਆਹੀ ਹੈ ਨੌਜਵਾਨਾਂ ਨੂੰ ਕਿ ਪ੍ਰਦੂਸ਼ਣ ਅਸਲ ਬਹੁਤ ਜ਼ਿਆਦਾ ਹੋ ਗਿਆ, 에ਅਰ ਕੁਆਲਿਟੀ ਇੰਡੈਕਸ ਜਿਹੜਾ ਬਹੁਤ ਜ਼ਿਆਦਾ ਦਿਖਦਾ ਜਾ ਰਿਹਾ ਆਪਣਾ ਤੇ ਆਪਾਂ ਦੀਵਾਲੀ ਦੇ ਨਾਲ-ਨਾਲ ਧਾਰਮਿਕ ਤੀਤ ਦੇ ਨਾਲ-ਨਾਲ ਪਰਿਆਵਰਣ ਵੱਲ ਵੀ ਆਪਣੀ ਜ਼ਿੰਮੇਵਾਰੀ ਨਿਭਾਈਏ। ਤੇ ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਉਹਨਾਂ ਦੀ ਪਾਲਣਾ ਕਰਦੇ ਹੋਏ ਜਿਆਦਾ ਜ਼ਿਆਦਾ ਅਗਰ ਚਲਾਉਣੇ ਪੈਂਦੇ ਆ ਤੇ ਇਕੋ ਫਰੈਂਡ ਵੀ ਜਿਹੜੇ ਆ ਫਟਾਕੇ ਉਹ ਚਲਾਏ ਜਾਂਦੇ ਆ